ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਲਓ ਜੀ, ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਜਰਸੀ ਗਾਵਾਂ ਦੀ। ਇਹ ਆਪਣੀਆਂ ਜਰਸੀ ਗਾਵਾਂ ਨੇ ਦੋਸਤੋ, ਸਤਾਈ ਸਤਾਈ ਪਲੱਸ ਦੋਨੇ ਦੁੱਧ ਕੱਢੀ ਜਾਂਦੀਆਂ ਨੇ, ਠੀਕ ਆ। ਤੇ ਇਹਨਾਂ ਦੇ ਬਾਰੇ ਗੱਲ ਦੋਸਤੋ ਇਸ ਤਰ੍ਹਾਂ ਕਰਨੀ ਆ ਕਿ ਆਪਣੀਆਂ ਜਿਹੜੀਆਂ ਇਹ ਗਾਵਾਂ ਨੇ, ਇਹਨਾਂ ਨੂੰ ਜਿਹੜੀ ਖੁਰਾਕ ਆ ਡੇਲੀ ਦੀ, ਉਹ ਦੁੱਧ ਦੀ ਅੱਧੀ ਫੀਡ ਖਾਂਦੀਆਂ ਨੇ ਤੇ ਦੋ ਦੋ ਸੌ ਗ੍ਰਾਮ ਚੱਲਦਾ ਮਿਨਰਲ ਮਿਕਸਚਰ ਤੇ ਸੌ ਸੌ ਗ੍ਰਾਮ ਚੱਲਦੀ ਆ ਫੈਟ, ਨਾਲ ਚਾਰ ਹਰਾ ਤੇ ਤੂੜੀ, ਤਿੰਨੇ ਚੀਜ਼ਾਂ ਮਿਕਸ ਕਰਕੇ। ਤੇ ਚੌਵੀ ਘੰਟੇ ਇਹਨਾਂ ਮੂਹਰੇ ਪੱਠੇ ਰਹਿੰਦੇ ਆ, ਜਿੰਨੇ ਮਰਜ਼ੀ ਖਾਈ ਜਾਣ। ਤਾਂ ਚਮਕ ਵੀ ਹੈਗੀ ਆ। ਤਾਂ ਦੋਸਤੋ ਜ਼ਿਆਦਾਤਰ ਆਉਂਦੀ ਆ ਵੀ ਗਾਵਾਂ ਦੇ ਗੱਭਣ ਰਹਿਣ 'ਚ ਪ੍ਰੋਬਲਮ ਆਉਂਦੀ ਆ। ਤਾਂ ਆਪਣੀਆਂ ਇਹ ਜਿਹੜੀਆਂ ਗਾਵਾਂ ਨੇ, ਇਹਨਾਂ ਦੇ ਗੱਭਣ ਰਹਿਣ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਇਹ ਪਹਿਲੇ ਟੀਕੇ ਨਾਲ ਕਨਸੀਵ ਕਰ ਗਈ, ਸੈਕਸ ਲਾਇਆ ਤੀ, ਦੂਜਾ ਸੂਆ ਗਾ। ਵਿੱਚ ਭਰਾ ਕਹਿੰਦੇ ਹੁੰਦੇ ਆ ਦੂਜੇ ਸੂਏ ਸੈਕਸ ਦੀ ਕਨਸੀਵ ਨਹੀਂ ਕਰਦੀ। ਇਹ ਕਾਮਾਕਾਜੀ ਤੋਂ ਗੱਭਣ ਆ, ਅੱਜ ਬਵੰਜਾ ਦਿਨਾਂ ਦੀ ਗੱਭਣ ਆ। ਇਹਦੇ ਟੀਕਾ ਲੱਗਿਆ ਤੀ ਤੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ। ਇਹ ਅੱਜ ਗੱਭਣ ਚੈੱਕ ਪਾਸ ਹੋ ਗਈ। ਅੱਜ ਤਰੀਕ ਜਿਹੜੀ ਹੈਗੀ ਆ ਉਹ ਹੈਗੀ ਆ, ਮਨੀ ਕਿੰਨੀ ਆ ਓਏ? ਤੇਈ ਤੇਈ ਦੋ ਦੋ ਹਜ਼ਾਰ ਪੱਚੀ। ਤੇ ਖਾਸ ਗੱਲ ਕੀ ਆ ਇਸ ਵੀਡੀਓ ਦੇ ਵਿੱਚ ਦੋਸਤੋ, ਕਿ ਜਿਹੜੀ ਆਪਣੀ ਲੈਮਨ ਹੈੱਡ ਵਾਲੀ ਗਾਂ ਗਈ, ਤੀਜੀ ਵਾਰ ਦੇ ਲਈ ਗੱਭਣ ਹੋ ਗਈ। ਇੱਕ ਵੱਸੀ ਇਹਦੀ ਵਿਜੇ ਵਾਲੀ ਦੀ ਆ, ਲਾਈਵ ਹੋ ਕੇ ਜਦੋਂ ਸਵਾਈ ਤੀ, ਤੇ ਇੱਕ ਵੱਸੀ ਇਹਦੀ ਆ ਵਿਜੇ ਇਕਵੰਜਾ ਦੀ ਬੈਠੀ ਆ, ਆ ਬੈਠੀ ਆ ਇੱਧਰ, ਠੀਕ ਹੈ ਨਾ। ਤੇ ਸਿਰਫ ਇਹ ਚਾਲੀ ਦਿਨ ਦੁੱਧੋਂ ਛੱਡੀ ਤੀ ਆਪਾਂ ਨੇ। ਇਹ ਗਾਊ ਆ ਜਿਹੜੀ, ਇਹਦੇ ਦੰਦ ਦਿਖਾਈ ਮੈਂ ਨਹੀਂ ਫੜ ਕੇ। ਤੇ ਦੰਦਾਂ ਦਾ ਦੋਸਤੋ ਅੱਜ ਵੀ ਯਕੀਨ ਕਰ ਲਓ, ਇਹ ਦੋ ਦੰਦ ਹੀ ਆ ਹਲੇ ਵੀ। ਤੀਜੇ ਸੂਏ ਦੇ ਲਈ ਗੱਭਣ ਹੋ ਗਈ। ਇੱਧਰ ਕਰ ਲਾ ਮੂੰਹ ਪੁੱਤ ਓਏ, ਬਸ ਬੁੱਲ ਜਾਂ ਥੱਲੇ ਨੂੰ ਕਰ ਦੇ, ਮੂਹਰੋਂ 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 ਬੁੱਲ, ਦੰਦਾਂ ਤੇ ਹੱਥ ਨਾ ਲਾ। ਆ ਲਓ ਜੀ, ਦੋ ਦੰਦ ਆ, ਤਿੰਨ ਇੱਧਰ ਖੜੇ ਆ, ਤਿੰਨ ਇੱਧਰ ਖੜੇ ਆ। ਆ ਤੁਹਾਡੇ ਸਾਹਮਣੇ ਜਮਾਂ ਹੀ ਕਲੀਅਰ ਕਰਤੀ ਐ ਜਿਹਦਾ ਮਨੀ ਓਏ, ਠੀਕ ਆ। ਛੱਡ ਦੇ ਪੁੱਤ। ਤੇ ਦੋ ਦੰਦ ਆ ਦੋਸਤੋ। ਖੋਲ ਕੇ ਇੱਧਰ ਬੰਨੇ ਨੂੰ, ਟਮਾਟੇ ਜਿਹੇ ਨੂੰ ਕੱਢ ਲਿਆ ਇੱਧਰ, ਕੱਢ ਲੈ ਕੱਢ ਲੈ ਕੱਢ ਲੈ ਕੱਢ ਲੈ ਇੱਧਰ। ਅਡਰ ਕੁਆਲਿਟੀ ਦੇਖ ਲਓ ਦੋਸਤੋ ਇਹਦੀ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ YouTube ਵਾਲੇ ਵੀ, ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾਈ ਆ, ਠੀਕ ਆ। ਤੇ ਦੋ ਦੰਦ ਦਾ ਵਹਿੜ ਆਪਣੀ ਤੀਜੇ ਸੂਏ ਦੇ ਲਈ ਗੱਭਣ ਹੋ ਗਈ। ਬਾਕੀ ਇਹਨਾਂ ਦੇ ਮੂਹਰੇ ਪਾਣੀ ਚੌਵੀ ਘੰਟੇ ਚਾਹੀਦਾ ਹੁੰਦਾ, ਪਾਣੀ ਨੂੰ ਮੇਨ ਮੰਨਦੀਆਂ ਨੇ। ਜੇ ਪਾਣੀ ਨਹੀਂ ਆਪਾਂ ਦਿੰਦੇ ਟਾਈਮ ਤੇ, ਤਾਂ ਫਿਰ ਇਹ ਦੁੱਧ ਵੀ ਨਹੀਂ ਓਨਾ ਦਿੰਦੀਆਂ, ਠੀਕ ਆ। ਪਾਣੀ ਚੌਵੀ ਘੰਟੇ ਚਾਹੀਦਾ ਗਾਈਆਂ ਦੇ ਮੂਹਰੇ ਖਾਸ ਕਰਕੇ। ਉਹ ਦੂਜੀ ਨੂੰ ਵੀ ਥੱਲੇ ਬੰਨ੍ਹ ਦੇ ਪੁੱਤ ਓਏ, ਬੰਨ੍ਹ ਦੇ ਬੰਨ੍ਹ ਦੇ ਬੰਨ੍ਹ ਦੇ, ਥੱਲੇ ਲਿਆ ਉਹਨੂੰ ਵੀ। ਤੇ ਉਹ ਹੈਗੀ ਆ ਦੋਸਤੋ ਪੰਜ ਹਜ਼ਾਰ ਬਾਹਠ ਦੀ, ਤੇ ਕਾਮਾਕਾਜੀ ਤੋਂ ਗੱਭਣ ਆ, ਸੈਕਸ ਤੋਂ। ਤੇ ਇਹਦੇ ਪਹਿਲਾਂ ਸੈਕਸ ਲਾਇਆ ਸੀ ਦੋਸਤੋ, ਫਿਰ ਇਹ ਦਸ ਕੁ ਦਿਨਾਂ ਬਾਅਦ ਦੁਬਾਰੇ ਬੋਲ ਪਈ, ਫਿਰ ਨਾਨ ਸੈਕਸ ਲਾਤਾ, ਠੀਕ ਆ। ਇਹਦਾ ਕਿੱਲ ਫਸ ਗਿਆ, ਮਾੜੀ ਜੀ ਸੱਟ ਮਾਰ ਦੇ।
ਇੱਥੋਂ ਕੁਛ ਲਿਆ। ਆਹ ਦੇਖੋ ਜੀ ਵੈੜ, ਪਸਲੀਆਂ ਦੋਸਤੋ ਦੀਂਦੀਆਂ ਨੇ ਇਹਦੀਆਂ ਸਾਫ਼ ਕਰੈਕਟਰ ਦੇ ਵਿੱਚ, ਤੇ ਅਡਰ ਬਹੁਤ ਸੋਹਣਾ ਗਾ। ਤੇ ਗੱਭਣ ਕਰਨ ਦੇ ਲਈ ਦੋਸਤੋ ਇਹ ਜ਼ਰੂਰੀ ਆ ਕਿ ਤੁਸੀਂ ਉਹਨੂੰ ਉਹਦਾ ਲੋੜੀਂਦਾ ਮਿਨਰਲ ਮਿਕਸਚਰ ਪਾਓ। ਜੇ ਤੁਹਾਡੀ ਗਾਂ ਵੀਹ ਲੀਟਰ ਦੁੱਧ ਦਿੰਦੀ ਆ ਤਾਂ ਦੋ ਸੌ ਗ੍ਰਾਮ, ਜੇ ਤੀਹ ਦਿੰਦੀ ਆ ਤਾਂ ਤਿੰਨ ਸੌ ਗ੍ਰਾਮ। ਜਿੱਦੇ ਗੱਭਣ ਹੋ ਗਈ ਉਦੋਂ ਬਾਅਦ ਭਾਵੇਂ ਘਟਾ ਦਿਓ, ਪਰ ਜਿੰਨਾ ਚਿਰ ਤੁਹਾਡਾ ਪਸ਼ੂ ਗੱਭਣ ਨਹੀਂ ਹੁੰਦਾ ਉਹਨੂੰ ਤਿੰਨ ਸੌ ਗ੍ਰਾਮ ਡੇਲੀ ਦਾ ਪਾਓ ਮਿਨਰਲ ਮਿਕਸਚਰ, ਵਧੀਆ ਕੰਪਨੀ ਦਾ ਪਾਓ। ਇਹ ਨਹੀਂ ਹੈਗਾ ਵੀ ਤੁਸੀਂ ਦੇਸੀ ਜੀ ਕੰਪਨੀ ਦਾ ਮਿਨਰਲ ਮਿਕਸਚਰ ਪਾਈ ਚੱਲੋ। ਵਧੀਆ ਕੰਪਨੀ ਦਾ ਮਿਨਰਲ ਮਿਕਸਚਰ ਪਾਓ ਤਾਂ ਗਾਂ ਤੁਹਾਡੀ ਵਧੀਆ ਬਣੂਗੀ ਅੱਗੇ। ਬੇਟੇ ਸੰਗਲ ਦਾ ਦੂਜੇ ਪਾਸੇ ਨੂੰ ਝੂਟਾ ਮਾਰ, ਫੇਰ ਨਿਕਲੂ। ਇਹ ਸੰਗਲ 'ਚ ਫਸ ਗਿਆ ਨਾ ਕਿ ਥੱਲੇ। ਖੜ ਜਾ ਖੜ ਜਾ ਖੜ ਜਾ, ਇਹ ਵੀ ਕੱਢਣ ਦਾ ਆ। ਕੁੰਡਾ ਫੜ, ਸੰਗਲ ਦਾ ਕੁੰਡਾ ਫੜ, ਕੁੰਡਾ ਫੜ ਕੇ ਐਂ ਝਣਕ ਦੇ। ਓਏ ਨਾ, ਉਰੇ ਫੜਾ ਸੰਗਲ, ਉਰੇ ਛੱਡ। ਹੁਣ ਨਿਕਲੂਗਾ, ਹੁਣ ਕੱਢ ਉਹਨੂੰ। ਹਲੇ ਵੀ ਵਿਚਾਲੇ ਫਸਿਆ ਹੋਇਆ, ਨਿਕਲ ਗਿਆ ਨਾ। ਇਹ ਦੋਸਤੋ ਕੱਢਣ ਦੇ ਵੀ ਢੰਗ ਚਾਹੀਦੇ ਆ, ਇਹ ਵੀ ਸਾਰਾ ਕੁਝ ਸਿੱਖਣਾ ਪੈਂਦਾ। ਬੰਦ ਇੱਥੇ ਖਾ ਲੂਗੀ ਫੀਡ ਤਾਂ। ਫੀਡ ਚੌਵੀ ਘੰਟੇ ਇਹਨਾਂ ਦੇ ਮੂਹਰੇ ਰਹਿੰਦੀ ਆ, ਜਿਵੇਂ ਮਰਜ਼ੀ ਖਾਈ ਜਾਣ। ਐਂ ਕਰਕੇ ਪਊਗਾ ਪੁੱਤ ਚਾਲ। ਤੇ ਇਹ ਪੰਜ ਹਜ਼ਾਰ ਵਾਟ ਦੀ ਗਾਈਆਂ, ਤੇ ਪਾਊਡਰ ਇਹਨਾਂ ਨੂੰ ਦੋ ਸੌ ਤੋਂ ਤਿੰਨ ਸੌ ਗ੍ਰਾਮ ਚੱਲਦਾ ਡੇਲੀ ਦਾ। ਜਿਹੜਾ ਮੁੰਡਾ ਕੰਮ ਕਰਦਾ ਉਹੀ ਪਾਉਂਦਾ ਗਾ, ਠੀਕ ਆ। ਤੇ ਵਧੀਆ ਸਾਂਭੀਆਂ ਹੋਈਆਂ ਨੇ ਅੱਗੇ। ਤੇ ਪਾਣੀ ਜਿੰਨਾ ਦਿਨ ਚ ਇਹਨਾਂ ਨੂੰ ਦੋਸਤੋ ਪਿਆ ਜਾਵੇ ਉਨਾ ਹੀ ਥੋੜਾ, ਠੀਕ ਆ। ਛੀ ਛੀ ਛੀ, ਪਾਣੀ ਪੀਣਾ, ਪਾਣੀ ਪੀਣਾ ਪੁੱਤਾ? ਲੈ ਪੀ ਲਾ, ਪੀ ਲੈ, ਚੱਕ ਪੀ ਲਾ, ਲੈ ਪੀ ਜਾ ਪਾਣੀ। ਪਾਣੀ ਤਾਂ ਚੌਵੀ ਘੰਟੇ ਮੂਹਰੇ ਭਾਲਦੀਆਂ ਨੇ ਇਹ, ਠੀਕ ਆ। ਬਾਕੀ ਜਰਸੀ ਗਾਵਾਂ ਦੀ ਗੱਲ ਤੀ ਦੋਸਤੋ, ਬਹੁਤ ਸੋਹਣਾ ਦੁੱਧ ਦਿੰਦੀਆਂ, ਬਹੁਤ ਕੁਝ ਬਚਾਉਂਦੀਆਂ ਨੇ। ਜੇ ਤੁਸੀਂ ਸਾਂਭੋਗੇ, ਸਹੀ ਸੀਮਨ ਹੋਵੇ, ਸਹੀ ਸਿਲੈਕਸ਼ਨ ਹੋਵੇ ਤਾਂ ਕਦੇ ਪਿੱਛੇ ਨਹੀਂ ਹਟਦੀਆਂ, ਠੀਕ ਆ ਨਾ। ਤੇ ਬਹੁਤ ਕੁਝ ਦੇ ਕੇ ਜਾਂਦੀਆਂ ਨੇ। ਪਹਿਲਾਂ ਵੀ ਆਪਣੇ ਕੋਲੇ ਜਰਸੀਆਂ ਹੁੰਦੀਆਂ ਸੀ, ਪਰ ਇੱਕ ਵਾਰੀ ਛੱਡਤੀਆਂ ਸੀ ਵਿੱਚ ਦੀ, ਤੇ ਹੁਣ ਦੋ ਜਰਸੀਆਂ ਫੇਰ ਆ। ਦੋ ਤੋਂ ਛੇ ਹੋਣ ਨੂੰ ਟਾਈਮ ਨਹੀਂ ਲੱਗਣਾ। ਭੀੜ ਕਰਕੇ ਇੱਕ ਵਹਿੜ ਭੈਣ ਨੂੰ ਦੇਤੀ, ਨਹੀਂ ਤਾਂ ਹੁਣੀ ਛੇ ਹੋ ਜਾਂਦੀਆਂ ਇਹ। ਗਾਹਾਂ ਨੂੰ ਤਿੰਨ ਵੱਛੀਆਂ ਹੋ ਜਾਣਗੀਆਂ, ਉਹ ਵੱਛੀ ਇਹਦੇ ਨਾਲ ਗੱਭਣ ਹੋ ਜਾਣੀ ਆ, ਠੀਕ ਆ। ਅਗਲੇ ਸੂਏ ਤਿੰਨ ਇਹ ਸੂਣਗੀਆਂ, ਉਦੋਂ ਅਗਲੇ ਸੂਏ ਤਿੰਨ ਚਾਰ ਹੋਰ ਨਾਲ ਹੋ ਜਾਣਗੀਆਂ, ਤਾਂ ਵਾਧੂ ਵਹਿੜਾਂ ਹੋ ਜਾਣੀਆਂ ਨੇ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ, ਸ਼ੇਅਰ ਕਰਦੇ ਰਿਹਾ ਕਰੋ। ਤੇ ਫੈਟ ਬਹੁਤ ਵਧੀਆ ਆਉਂਦੀ ਹੈ ਇਹਨਾਂ ਦੀ। ਤੇ ਆਹ ਗਾਈ ਦਾ ਤਾਂ ਜਿਹੜਾ ਫੇਸ ਲੁੱਕ ਆ ਉਹ ਬਹੁਤ ਜ਼ਿਆਦਾ ਸੋਹਣੀ ਆ। ਆਹ ਦੇਖੋ ਤੁਹਾਡੇ ਸਾਹਮਣੇ ਪਾਣੀ ਧਰਤਾ, ਇਹ ਹੁਣੀ ਪੀਣ ਲੱਗ ਗਈ। ਦਿਨੇ ਫੀਡ ਇਹਨਾਂ ਦੇ ਮੂਹਰੇ ਐਂ ਪਈ ਆ ਇੱਥੇ, ਆਪੇ ਖਾਈ ਜਾਣਗੀਆਂ ਖੁਰਲੀ 'ਚ। ਦੇਖੋ ਆਹ ਫੀਡ ਹੀ ਫੀਡ ਪਈ ਆ, ਹਰਾ ਚਾਰਾ ਘੱਟ ਆ, ਫੀਡ ਜ਼ਿਆਦੇ ਆ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ। ਮੇਰਾ ਮੋਬਾਈਲ ਨੰਬਰ ਆ ਅਠਾਨਵੇਂ ਸੱਤ ਸੌ ਸੱਠ ਛਿਆਨਵੇਂ ਚਾਰ ਸੌ ਅਠਾਹਠ, ਸ਼ੇਅਰ ਕਰ ਦਿਓ ਜੀ। ਦੋ ਦੰਦ ਵਹਿੜੀ, ਤੀਜੇ ਸੂਏ ਦੇ ਲਈ ਗੱਭਣ।